ਨਹੀਂ, ਅਸੀਂ ਭੁੱਲਣ ਨਹੀਂ ਦੇਣਾ ਜੀ ਨਵੇਂ ਬੱਚਿਆਂ ਨੂੰ ਸਭ।
ਹਰ ਸਾਲ ਐਵੇਂ ਹੋਣਾ ਚਾਹੀਦਾ ਵੀ ਪੰਜ
ਵੇ ਜਾ ਮੈਂ ਨਹੀਂ ਸਹੁਰੇ ਜਾਣਾ।
ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਕਰਦੀਆਂ ਨੇ, ਸਹੁਰਿਆਂ ਦੀਆਂ ਗੱਲਾਂ।
ਸੱਭਿਆਚਾਰਕ ਦਿਖਾਉਣ ਵਾਸਤੇ ਤਾਂ ਅਸੀਂ ਇਹ ਸਾਰਾ ਕੁਝ ਕੀਤਾ ਹੈਗਾ ਜੀ।
ਗੋਡਿਆਂ ਪਰ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰ ਕਹਿੰਦਾ ਪੇਕੇ ਨਹੀਂ ਜਾ, ਇਹਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਬਾਗੀ ਪੇਕੇ ਨਹੀਂ ਨਾ ਪੇਕੇ ਨਹੀਂ ਜੇ ਬੜੀ ਸਕਦਾ।
ਛੋਟੇ ਬੱਚੇ ਨੂੰ ਪਰੇ ਕਰ ਦੋ, ਪੈਰ ਨਾਲ ਤੇ।
Hello, hello, hello.
ਗੱਬਰੀਲਾ ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ,
ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ
ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ
ਰੁੱਗ ਭਰ ਕੇ।
ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਕਦੇ ਤੇਰੇ ਖੱਟੇ ਮਿੱਠੇ ਜਾਮ, ਕਦੇ ਨਾ ਕਦੇ ਮੇਰੇ ਰਸ ਪੇੜ, ਤੂੰ ਬਾਜ ਦਾ ਜ਼ਾਲਮਾ ਵਿੱਚ ਵੇੜ, ਤੂੰ ਬਾਜ ਦਾ ਜਾਲ ਵਿੱਚ ਵੇੜੇ, ਤੂੰ ਬਾਜ ਦਾ ਜ਼ਾਲਮਾ ਵਿੱਚ ਵੇੜ।
ਕਦੇ ਨਾ ਜਾ ਮੁੰਡਿਆ ਸਾਡਾ ਨਾਈ ਬਣ ਕੇ,
ਉੱਠ ਜਾ। ਕਦੇ ਨਾ ਆਈ ਨੀ ਤੂੰ ਹੱਸਦੀ ਖੇਡਦੀ, ਕਦੇ ਨਾ ਆਈ ਨੀ ਤੂੰ ਹੱਸਦੀ ਖੇਡਦੀ, ਕਦੇ ਨਾ ਆਈ ਨੀ ਤੂੰ ਕੁੰਡ ਕੱਢ ਕੇ। ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਉੱਠ ਜਾ।
ਗੋਲਾ ਹਾਣੀ ਵੇ ਮੈਂ ਰੁੱਸੀ ਕਦੇ ਨਾ ਗੋਲਾ ਹਾਣੀਆਂ ਵੇ ਨਾ ਵੇ ਮੈਂ ਰੁੱਸੀ ਕਦੇ ਨਾ। ਮੈਨੂੰ ਤਾਂ ਕਹਿੰਦਾ ਬਾਹਰ ਨਹੀਂ ਜਾਣਾ, ਮੈਨੂੰ ਤਾਂ ਕਹਿੰਦਾ ਬਾਹਰ ਨਹੀਂ ਜਾਣਾ, ਆਪ ਪਰਾਈਆਂ ਤੱਕਦਾ ਨੀ ਪਤਲਾ ਜਿਹਾ ਮਾਹੀਆ, ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ।
ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ। ਲੜੀ ਵੇ ਮਾਟੀ ਟਾਈਮ ਵੇਖ ਕੇ
ਰਾਤ ਕਟਾ ਮਿੱਤਰਾ, ਹੁਣ ਜਿੰਦੜੀ ਨੂੰ ਬਣੀਆਂ ਰਾਤ ਕਟਾ ਮਿੱਤਰਾ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਨਾ ਜੁੱਤੀ। ਮੇਰਾ ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ।
ਮੁੰਡੇ ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਲੰਬੀ ਰੇਲ ਬਣਾਵਾਂਗੇ, ਕੋਈ ਆਵੇਗਾ ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ ਪਾ ਪਾ ਪਾ, ਫਿਰ ਗੱਡੀਆਂ ਮੋਟਰਾਂ ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ ਪਾ ਪਾ ਪਾ, ਫਿਰ ਗੱਡੀਆਂ ਮੋਟਰਾਂ ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ ਪਾ ਪਾ ਪਾ, ਫਿਰ ਗੱਡੀਆਂ ਮੋਟਰਾਂ। ਸੜਾ ਜੇਠ ਕੁੱਟ ਤਾਰੀ ਐ ਸਾਈਂ ਦੇ ਭਲੇਖੇ, ਸੜਾ ਜੇਠ ਕੁੱਟ
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਪੜ ਪਾਉਣਗੀਆਂ, ਨੀ ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ, ਨੀ ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ।
ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬੱਲੇ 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 ਬੱਲੇ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ,
ਬਾਹੀ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਜੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਜੜ ਕੇ ਗਿੱਧਾ ਜੱਟੀਆਂ ਦਾ। ਚਾਵਾਂ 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 ਤੇਰੇ ਵਾਂਗ ਲਵਾਂ ਪਰਛਾਵਾਂ ਤੇਰੇ ਵਰਗੀ ਦਾ।
ਸਾਹਮਣੇ ਮੇਰੇ
ਨਾ ਧੋ ਕੇ ਕੁੜੀ ਦਰਜੀਆਂ ਨੂੰ ਚੱਲੀ ਆ, ਨਾ ਧੋ ਕੇ ਕੁੜੀ ਦਰਜੀਆਂ ਨੂੰ ਚੱਲੀ ਆ, ਦਰਜੀਆਂ ਦੀ ਡਿੱਗ ਪਈ ਕੰਧ ਵੇ ਦਰਜੀਆ, ਐਥੋਂ ਕੁੜੀ ਕੰਧ ਵੇ ਦਰਜੀਆ, ਐਥੋਂ ਕੁੜੀ ਕੰਧ ਵੇ ਦਰਜੀਆ।
ਜਾਣੇ ਪੀਤੀ ਤੇ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜ
ਨੀ ਮੈਂ ਗੜਵੇ ਦੀ ਡੋਰ ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ ਮੇਰਾ ਮਾਹੀ ਗੜਵਾ। ਚਾਵਲਾਂ ਦਾ ਅੱਗੇ ਡੋਲਿਆ ਆਉਂਦਾ ਜਾਂਦਾ ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ, ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ।
Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਬਰਨਾਲਾ ਗਰਾਊਂਡ ਦੇ ਵਿੱਚ। ਅ, ਸਾਡੇ ਨਾਲ ਭੈਣਾਂ ਮੌਜੂਦ ਹੈ। ਜਿਹੜਾ ਤੀਆਂ ਦਾ ਤਿਉਹਾਰ ਹੈ ਮਨਾਇਆ ਜਾਂਦਾ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਭੈਣ, ਕੀ ਕਹਿਣਾ ਚਾਹੋਗੇ ਜਿਹੜਾ ਤੀਆਂ ਦਾ ਤਿਉਹਾਰ ਅੱਜ ਬਰਨਾਲਾ ਗਰਾਊਂਡ ਵਿੱਚ ਮਨਾਇਆ ਜਾ ਰਿਹਾ?
ਸਰ, ਇਹ ਤੀਆਂ ਦਾ ਤਿਉਹਾਰ ਅਸੀਂ ਦੂਜੀ ਵਾਰ ਮਨਾ ਰਹੇ ਹਾਂਗੇ। ਇੱਥੇ ਬਣਾ- ਸਾਨੂੰ ਮਿਲਾ ਕੇ ਬਹੁਤ ਵਧੀਆ ਲੱਗਦਾ ਹੈਗਾ ਤੇ ਕੋਸ਼ਿਸ਼ ਇਹ ਰਹਿੰਦੀ ਹੈ ਵੀ ਹਰ ਸਾਲ ਸਾਡਾ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾਵੇ ਤੇ ਅੱਗੇ ਵੀ ਇਹ ਕੋਸ਼ਿਸ਼ ਰਹੇ।
ਦਿਨੋਂ ਦਾ ਜਿਹੜਾ ਸੱਭਿਆਚਾਰ ਪ੍ਰੋਗਰਾਮ ਆ ਅਲੋਪ ਹੋ ਰਿਹਾ ਹਨਾ, ਤੇ ਦੁਬਾਰਾ ਪਿਛਲੇ ਸਾਲ ਤੋਂ ਕ- ਮਤਲਬ ਚੱਲ ਰਿਹਾ ਹੈਗਾ, ਤਾਂ ਸੱਭਿਆਚਾਰ ਵੀ ਸਾਡੇ ਜਿਹੜੇ ਬੱਚੇ ਭੁੱਲਦੇ ਜਾ ਰਹੇ ਆ।
ਨਹੀਂ, ਅਸੀਂ ਭੁੱਲਣ ਨਹੀਂ ਦੇਣਾ ਜੀ ਨਵੇਂ ਬੱਚਿਆਂ ਨੂੰ। ਸੱਭਿਆਚਾਰਕ ਦਿਖਾਉਣ ਵਾਸਤੇ ਤਾਂ ਅਸੀਂ ਇਹ ਸਾਰਾ ਕੁਝ ਕੀਤਾ ਹੈਗਾ ਜੀ। ਹੁਣ ਜਿਨ੍ਹਾਂ ਕੋਲੇ ਸੱਭਿਆਚਾਰਕ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ, ਕੱਲ੍ਹ ਉਹਨਾਂ ਨੂੰ ਸਪੈਸ਼ਲ ਸਨਮਾਨਿਤ ਵੀ ਕੀਤਾ ਜਾਊਗਾ।
ਸਾਡੇ ਚੈਨਲ ਦੇ ਰਾਹੀਂ ਨੂੰ ਪੂਰੀ ਦੁਨੀਆ ਦੇਖਦੀ ਆ। ਤੁਸੀਂ ਸਤਾਰਾਂ ਤੇ ਅਠਾਰਾਂ ਦੋ ਦਿਨ ਰੱਖਿਆ ਹਨਾ, ਕੀ ਕਹਿਣਾ ਚਾਹੋ ਲੋਕਾਂ ਲਈ?
ਇਹ ਕਹਿ ਰਹੇ ਆ ਵੀ ਸਤਾਰਾਂ ਅੱਜ ਦਾ ਦਿਨ ਤਾਂ ਚਲੋ ਨਿਕਲ ਗਿਆ, ਅਠਾਰਾਂ ਤਰੀਕ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਜਿਹੜੇ ਨਹੀਂ ਪਹੁੰਚੇ ਇੱਥੇ ਜ਼ਰੂਰ ਪਹੁੰਚਣ ਤੇ ਤੀਆਂ ਦੇ ਮੇਲੇ ਦਾ ਆਨੰਦ ਲੈਣ।
ਹਾਂਜੀ ਭੈਣ, ਕੀ ਕਹਿਣਾ ਚਾਹੋ ਤੀਆਂ ਬਾਰੇ?
ਤੀਆਂ ਦਾ ਤਿਉਹਾਰ ਵੀਰ ਜੀ ਇਹ ਹੈ ਕਿ ਲੇਡੀਜ਼ ਆਪਣੇ ਪੇਕੇ ਘਰ ਆਉਂਦੀਆਂ ਨੇ, ਆਪਣੀਆਂ ਨਣਦਾਂ ਭਰਜਾਈਆਂ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਕਰਦੀਆਂ ਨੇ, ਸਹੁਰਿਆਂ ਦੀਆਂ ਗੱਲਾਂ ਕਰਦੀਆਂ ਨੇ ਅਤੇ ਆਪਣਾ ਜਿਹੜਾ ਬਚਪਨ ਆ ਯਾਦ ਕਰਦੀਆਂ ਨੇ ਔਰ ਪੰਜਾਬੀ ਸੱਭਿਆਚਾਰ ਨੂੰ ਇਹ ਦਰਸਾਉਂਦਾ ਕਿ ਤੀਆਂ ਦਾ ਤਿਉਹਾਰ ਸਤਾਰਾਂ ਅਤੇ ਅਠਾਰਾਂ ਤਰੀਕ ਅਸੀਂ ਜਿਹੜੀ ਰੱਖੀ ਹੈ। ਅਠਾਰਾਂ ਤਰੀਕ ਨੂੰ ਜਿਹੜਾ ਹੈਗਾ ਲਾਸਟ ਦਿਨ ਹੁੰਦਾ, ਬੱਲੋ ਪੈਂਦੀ ਹੈ ਅਤੇ ਲੇਡੀਜ਼ ਜਿਹੜੀ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹ ਕੇ ਆਪਣੇ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਇਹ ਤਿਉਹਾਰ ਅਸੀਂ ਮਨਾਉਂਦੇ ਰਹੀਏ ਅਤੇ ਆਪਣੇ ਪੰਜਾਬੀ ਵਿਰਸੇ ਨੂੰ ਜਿਹੜਾ ਹੈਗਾ ਲੋਕਾਂ ਦੇ ਵਿੱਚ ਵੱਧਦਾ ਫੁੱਲਦਾ ਕਰੀਏ।
ਹਾਂਜੀ, ਸਾਡੇ ਨਾਲ ਹੋਰ ਵੀ ਬੱਚੇ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ।
ਬਹੁਤ ਵਧੀਆ, ਪੰਜਾਬੀ ਸੱਭਿਆਚਾਰ, ਸਾਰੇ ਇਕੱਠੇ ਹੁੰਦੇ ਨੇ, ਬੋਲੀਆਂ ਪਾਉਂਦੇ ਨੇਗੇ, ਬਹੁਤ ਵਧੀਆ ਲੱਗਦਾ। ਮਤਲਬ ਹਰ ਸਾਲ ਐਵੇਂ ਹੋਣਾ ਚਾਹੀਦਾ ਵੀ ਪੰਜਾਬੀ ਸੱਭਿਆਚਾਰ ਆਪਦਾ ਬਰਕਰਾਰ ਰੱਖਣਾ ਚਾਹੀਦਾ।
ਜਿਵੇਂ ਕਿ ਤੁਸੀਂ ਅੱਜ ਚਰਖੇ ਦੇਖਿਆ ਹਨਾ, ਇਸ ਤਰ੍ਹਾਂ ਪਹਿਲਾਂ ਆਪਾਂ ਟੀਵੀਆਂ ਤੇ ਦੇਖਦੇ ਆਏ ਆ ਜਿਹੜੀ ਪੰਜਾਬੀ ਤੇ ਤੁਸੀਂ ਲਾਈਵ ਦੇਖਿਆ, ਜਿਹੜੀ ਹੁਣ ਦੀ ਨਵੀਂ ਪੀੜ੍ਹੀ ਆ ਚਰਖੇ ਅ, ਤਰੰਜਣਾ ਸਾਰੇ ਕੁਝ ਭੁੱਲੇ ਜਾ ਰਿਹਾ।
ਅੱਜ ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਚਰਖਿਆਂ ਬਾਰੇ, ਪਹਿਲਾਂ ਇਹੀ ਸਭ ਕੁਛ ਚੱਲਦਾ ਸੀਗਾ ਬਸ।
ਅਸੀਂ ਹਾਂ ਪ- ਪੰਜਾਬੀ ਸੱਭਿਆਚਾਰ ਬੋਲੀ ਪਾਉਣੀ ਆ।
ਹਾਂਜੀ ਹਾਂਜੀ, ਤੀਆਂ ਬਾਰੇ ਕੀ ਕਹਿਣਾ ਚਾਹੋਗੇ?
ਤੀਆਂ ਦਾ ਮਨੋਰੰਜਨ ਦਾ ਸਾਧਨ ਆ ਗਿਆ ਤੇ ਇਹਦੇ ਨਾਲ ਕੁੜੀਆਂ ਬੁੜੀਆਂ ਸਾਰੀਆਂ ਇਕੱਠੀਆਂ ਹੁੰਦੀਆਂ ਤੀਆਂ ਦੇ ਤਿਉਹਾਰ ਵਾਲੇ ਦਿਨ।
ਕਿੱਦਾਂ ਲੱਗਿਆ ਇੱਥੇ ਆ ਕੇ, ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ। ਬੋਲੀ ਪਾ ਲੈਣ ਦੋ,
ਹਾਂਜੀ।
ਬੋਲੀ ਪਾ ਲਈਏ?
ਹਾਂ, ਪਾ ਲਓ। ਹਾਂਜੀ।
ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ।